ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਕੁਝ ਇਹੋ ਜਿਹੇ ਉਪਾਅ ਦੱਸਾਂਗੇ ਜੀ, ਜੋ ਤੁਸੀਂ ਸੋਮਵਾਰ ਦੇ ਦਿਨ ਜੇਕਰ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਵਿੱਚ ਕਦੇ ਵੀ ਧਨ ਦੀ ਕਮੀ ਨਹੀਂ ਹੋਵੇਗੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਘਰ ਤੇ ਬਣ ਜਾਵੇ। ਸੋਮਵਾਰ ਦੇ ਦਿਨ ਹਲਦੀ ਦੇ ਡੱਬੇ ਵਿੱਚ ਚੁੱਪਚਾਪ ਇਹ ਇੱਕ ਚੀਜ਼ ਰੱਖਦੇ ਹੋ ਤਾਂ ਤੁਹਾਡਾ ਜੀਵਨ ਭਗਵਾਨ ਵਿਸ਼ਨੂੰ ਤੇ ਮਹਾਲਕਸ਼ਮੀ ਦੀ ਕਿਰਪਾ ਦੇ ਨਾਲ ਬਦਲ ਹੀ ਜਾਵੇਗਾ। ਤੁਹਾਨੂੰ ਤੁਹਾਡੇ ਭਾਗ ਦਾ ਸਾਥ ਮਿਲ ਜਾਵੇਗਾ, ਭਾਵ ਕਿ ਕਰਮਾਂ ਦਾ ਸਾਥ ਮਿਲ ਜਾਵੇਗਾ। ਤੁਹਾਨੂੰ ਕਾਮਯਾਬ ਹੋਣ ਤੋਂ ਕੋਈ ਵੀ ਨਹੀਂ ਰੋਕ ਸਕੇਗਾ। ਹਲਦੀ ਤਾਂ ਹਰ ਕਿਸੇ ਘਰ ਵਿੱਚ ਹੁੰਦੀ ਹੈ। ਕਹਿੰਦੇ ਹਨ ਕਿ ਹਲਦੀ ਘਰ ਦੀ ਸ਼ਾਨ ਹੁੰਦੀ ਹੈ। ਜੇ ਹਲਦੀ ਤੋਂ ਬਿਨਾਂ ਖਾਣਾ ਬਣਾਓਗੇ ਤਾਂ ਬੇਸਵਾਦ ਹੀ ਬਣੇਗਾ। ਸਨਾਤਨ ਧਰਮ ਵਿੱਚ ਕੋਈ ਵੀ ਮੰਗਲ ਕੰਮ ਜੇਕਰ ਹੁੰਦਾ ਸੀ ਤਾਂ ਉਹ ਹਲਦੀ ਦੇ ਬਿਨਾਂ ਸੰਪੂਰਨ ਨਹੀਂ ਸੀ ਮੰਨਿਆ ਜਾਂਦਾ, ਕਿਉਂਕਿ ਹਲਦੀ ਸ਼ੁਭ ਗੁਣ ਦਾ ਪ੍ਰਤੀਕ ਮੰਨੀ ਜਾਂਦੀ ਹੈ। ਜੋਤਿਸ਼ ਸ਼ਾਸਤਰ ਵਿੱਚ ਲਿਖਿਆ ਹੋਇਆ ਹੈ ਕਿ ਹਲਦੀ ਦਾ ਉਪਾਅ ਬਹੁਤ ਹੀ ਸ਼ਕਤੀਆਂ ਦੇ ਨਾਲ ਭਰਿਆ ਹੋਇਆ ਹੈ ਤੇ ਨਕਾਰਾਤਮਕ ਸ਼ਕਤੀਆਂ ਨੂੰ ਦੂਰ ਕਰਨ ਵਿੱਚ ਸਹਾਇਤਾ ਕਰਦਾ ਹੈ। ਹਲਦੀ ਦੇ ਉਪਾਅ ਦੇ ਨਾਲ ਸਾਨੂੰ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਜੇਕਰ ਇਹ ਉਪਾਅ ਸਹੀ ਦਿਨ ਤੇ ਸਹੀ ਮਹੂਰਤ ਤੇ ਕਰ ਲਿਆ ਜਾਵੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਪਰੇਸ਼ਾਨੀਆਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਜੋਤਿਸ਼ ਸ਼ਾਸਤਰ ਵਿੱਚ ਹਲਦੀ ਦਾ ਉਪਾਅ ਸਭ ਤੋਂ ਉੱਤਮ ਮੰਨਿਆ ਜਾਂਦਾ ਹੈ। ਜੇਕਰ ਸਹੀ ਸਮੇਂ ਦੇ ਨਾਲ ਤੁਸੀਂ ਇਹ ਉਪਾਅ ਕਰ ਲੈਂਦੇ ਹੋ ਤਾਂ ਇਸ ਦਾ ਲਾਭ ਤੁਹਾਨੂੰ ਜ਼ਰੂਰ ਮਿਲਦਾ ਹੈ। ਸਰੀਰ ਲਈ ਵੀ ਹਲਦੀ ਬਹੁਤ ਹੀ ਵਧੀਆ ਮੰਨੀ ਜਾਂਦੀ ਹੈ। ਜਦੋਂ ਕਿਸੇ ਲੜਕੀ ਦੀ ਸ਼ਾਦੀ ਹੁੰਦੀ ਹੈ ਤਾਂ ਹਲ ਤਾਂ ਹਲਦੀ ਦਾ ਇੱਕ ਵੱਖਰਾ ਹੀ ਸਮਾਰੋਹ ਰੱਖਿਆ ਜਾਂਦਾ ਹੈ। ਇਵੇਂ ਕਰਨ ਦੇ ਨਾਲ ਦੁਲਹੇ ਤੇ ਦੁਲਹਨ ਦੀ ਸਕਿਨ ਉੱਪਰ ਨਿਖਾਰ ਆ ਜਾਂਦਾ ਹੈ। ਇਸ ਲਈ ਸਕਿਨ ਸੰਬੰਧੀ ਵੀ ਜਿੰਨੀਆਂ ਵੀ ਦਵਾਈਆਂ ਬਣਾਈਆਂ ਜਾਂਦੀਆਂ ਹਨ, ਉਸ ਵਿੱਚ ਹਲਦੀ ਦਾ ਪ੍ਰਯੋਗ ਜ਼ਰੂਰ ਹੁੰਦਾ ਹੈ। ਇਸ ਨਾਲ ਜੇਕਰ ਤੁਸੀਂ ਉਪਾਅ ਭਗਵਾਨ ਵਿਸ਼ਨੂੰ ਜੀ, ਮਾਤਾ ਲਕਸ਼ਮੀ ਜੀ ਦੀ ਪੂਜਾ ਵਿੱਚ ਵੀ ਇਸ ਦਾ ਕਰ ਲੈਂਦੇ ਹੋ ਤਾਂ ਤੁਹਾਡੀ ਕੀਤੀ ਹੋਈ ਪੂਜਾ ਵੀ ਸਫਲ ਹੋ ਜਾਵੇਗੀ। ਜੇਕਰ ਹਲਦੀ ਦਾ ਪ੍ਰਯੋਗ ਤੁਸੀਂ ਸੋਮਵਾਰ, ਵੀਰਵਾਰ ਤੇ ਸ਼ੁੱਕਰਵਾਰ ਦੇ ਦਿਨ ਕਰੋਗੇ ਤਾਂ ਭਗਵਾਨ ਵਿਸ਼ਨੂੰ ਜੀ ਦਾ ਆਸ਼ੀਰਵਾਦ ਤੁਹਾਨੂੰ ਮਿਲ ਜਾਵੇਗਾ। ਵੀਰਵਾਰ ਦੇ ਦਿਨ ਭਗਵਾਨ ਵਿਸ਼ਨੂੰ ਜੀ ਦਾ ਹੱਥ ਤੁਹਾਡੇ ਸਿਰ ਤੇ ਹੁੰਦਾ ਹੈ। ਜੇਕਰ ਤੁਹਾਨੂੰ ਨਵਗ੍ਰਹਿ ਦੀ ਪੀੜ੍ਹੀ ਤੁਹਾਡੇ ਦੁਰਭਾਗੇ ਹੀ ਪਿੱਛੇ ਪੈ ਚੁੱਕੇ ਹਨ ਤਾਂ ਕਿਸੇ ਵੀ ਤਰ੍ਹਾਂ ਕਿਸੇ ਵੀ ਪ੍ਰਕਾਰ ਦੀ ਹਲਦੀ ਦਾ ਉਪਾਅ ਜੇਕਰ ਤੁਸੀਂ ਕਰ ਲਵੋ ਤਾਂ ਵਿਸ਼ਨੂੰ ਜੀ ਦੀ ਕਿਰਪਾ ਦੇ ਨਾਲ ਤੁਹਾਡੀ ਕਿਸਮਤ ਹੀ ਬਦਲ ਜਾਵੇਗੀ। ਤੁਹਾਡਾ ਨੌਵਾਂ ਗ੍ਰਹਿ ਤੁਹਾਡਾ ਸਾਥ ਦੇਵੇਗਾ।
ਜਿਹੜਾ ਕੰਮ ਤੁਸੀਂ ਸ਼ੁਰੂ ਕਰੋਗੇ ਉਸ ਵਿੱਚ ਤੁਹਾਨੂੰ ਸਫਲਤਾ ਹੀ ਮਿਲੇਗੀ। ਤੰਤਰ ਸ਼ਾਸਤਰ ਦੇ ਅਨੁਸਾਰ ਜੇਕਰ ਸ਼ੁੱਕਰਵਾਰ ਤੁਸੀਂ ਹਲਦੀ ਦਾ ਉਪਾਅ ਕਰੋਗੇ ਤਾਂ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਜੀਵਨ ਵਿੱਚ ਧਨ ਦੀ ਵਰਖਾ ਹੋ ਜਾਵੇਗੀ, ਬਲਕਿ ਘਰ ਦੇ ਵਿੱਚ ਆਉਂਦੇ ਸਾਰੇ ਹੀ ਧਨ ਦੇ ਰਸਤੇ ਨਵੇਂ-ਨਵੇਂ ਖੁੱਲ੍ਹ ਜਾਣਗੇ। ਜਿਹੜਾ ਧਨ ਆਵੇਗਾ ਉਸ ਵਿੱਚ ਬਰਕਤ ਹੀ ਪੈਂਦੀ ਜਾਵੇਗੀ। ਤੇ ਜੇਕਰ ਹਲਦੀ ਦੇ ਡੱਬੇ ਵਿੱਚ ਤੁਸੀਂ ਉਹ ਗੁਪਤ ਚੀਜ਼ ਰੱਖ ਦਿੱਤੀ ਤਾਂ ਯਕੀਨ ਕਰਕੇ ਮੰਨਿਓ ਕਿ ਤੁਹਾਡੀ ਕਿਸਮਤ ਦੇ ਬੰਦ ਤਾਲੇ ਵੀ ਖੁੱਲ੍ਹ ਜਾਣਗੇ। ਤੁਹਾਡੇ ਜੀਵਨ ਵਿੱਚ ਐਸਾ ਬਦਲਾਵ ਆਵੇਗਾ ਕਿ ਤੁਹਾਨੂੰ ਕਾਮਯਾਬ ਹੋਣ ਤੋਂ ਕੋਈ ਵੀ ਨਹੀਂ ਰੋਕ ਸਕੇਗਾ। ਤਾਂ ਦੋਸਤੋ, ਅਸੀਂ ਤੁਹਾਨੂੰ ਜੋਤਿਸ਼ ਸ਼ਾਸਤਰ ਦੇ ਅਨੁਸਾਰ ਹੀ ਹਲਦੀ ਦੇ ਉਪਾਅ ਦੱਸਾਂਗੇ। ਤੁਹਾਨੂੰ ਕਿਸੇ ਵੀ ਵੀਰਵਾਰ ਦੇ ਦਿਨ ਜਾਂ ਸ਼ੁੱਕਰਵਾਰ ਦੇ ਦਿਨ ਦੋ ਚਾਰ ਮਿੰਟ ਦਾ ਸਮਾਂ ਕੱਢ ਕੇ ਇਹ ਉਪਾਅ ਕਰ ਲੈਣੇ ਹਨ। ਮੰਨ ਕੇ ਚੱਲੋ ਕਿ ਸਾਕਸ਼ਾਤ ਭਗਵਾਨ ਵਿਸ਼ਨੂੰ ਜੀ ਤੇ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਨੂੰ ਮਿਲ ਜਾਵੇਗਾ। ਤੁਸੀਂ ਸੱਚੇ ਭਗਤ ਹੋ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦੇਣਾ ਜੀ। ਜਿਹੜਾ ਉਪਾਅ ਅਸੀਂ ਤੁਹਾਨੂੰ ਦੱਸਾਂਗੇ ਜੀ, ਉਹ ਸਭ ਤੋਂ ਪਹਿਲਾ ਉਪਾਅ ਹੈ ਜੀ, ਤੁਹਾਡੀ ਮਾੜੀ ਕਿਸਮਤ ਜੇਕਰ ਤੁਹਾਡੇ ਪਿੱਛੇ ਪਈ ਹੋਈ ਹੈ ਤਾਂ ਉਸ ਤੋਂ ਤੁਸੀਂ ਖਹਿੜਾ ਕਿਵੇਂ ਛਡਾਉਣਾ ਹੈ। ਤੁਸੀਂ ਛੋਟੇ-ਛੋਟੇ ਕੰਮ ਕਰਦੇ ਹੋ, ਉਸ ਵਿੱਚ ਤੁਹਾਨੂੰ ਬੜੀਆਂ ਹੀ ਪਰੇਸ਼ਾਨੀਆਂ ਆਉਂਦੀਆਂ ਹਨ, ਤਾਂ ਸਮਝ ਲਓ ਕਿ ਰਾਹੂ ਤੇ ਕੇਤੂ ਦੀ ਦਸ਼ਾ ਤੁਹਾਡੀ ਕੁੰਡਲੀ ਦੇ ਵਿੱਚ ਚੰਗੀ ਨਹੀਂ ਹੈ। ਪਰ ਜੇਕਰ ਤੁਸੀਂ ਵੀਰਵਾਰ ਇਹ ਉਪਾਅ ਕਰ ਲੈਂਦੇ ਹੋ ਜੋ ਤੁਹਾਨੂੰ ਦੱਸਣ ਲੱਗੇ ਹਾਂ, ਤਾਂ ਤੁਹਾਡੇ ਰਾਹੂ ਕੇਤੂ ਦੀ ਦਸ਼ਾ ਚੰਗੀ ਹੋ ਜਾਵੇਗੀ। ਤੁਸੀਂ ਕਿਸੇ ਵੀ ਵੀਰਵਾਰ ਦੇ ਦਿਨ ਸਵੇਰੇ ਨਹਾ ਲੈਣਾ ਹੈ ਤੇ ਇੱਕ ਐਸਾ ਡੱਬਾ ਲੈਣਾ ਹੈ ਜੋ ਅਜੇ ਤੱਕ ਕਦੇ ਇਸਤੇਮਾਲ ਨਾ ਕੀਤਾ ਹੋਵੇ। ਉਸ ਨੂੰ ਤੁਸੀਂ ਪੂਰਾ ਹੀ ਹਲਦੀ ਦੇ ਨਾਲ ਭਰ ਲੈਣਾ ਹੈ। ਹੁਣ ਦੋ ਲੌਂਗ ਲੈਣੇ ਹਨ ਅਤੇ ਘਰ ਵਿੱਚ ਪੂਜਾ ਘਰ ਵਿੱਚ ਰੱਖ ਦੇਣੇ ਹਨ, ਜਿੱਥੇ ਤੁਸੀਂ ਭਗਵਾਨ ਵਿਸ਼ਨੂੰ ਜੀ ਦੀ ਮੂਰਤੀ ਰੱਖਦੇ ਹੋ ਜਾਂ ਤਸਵੀਰ ਰੱਖੀ ਹੋਈ ਹੈ। ਫਿਰ ਇੱਕ ਦੀਪਕ ਜਗਾਉਣਾ ਹੈ ਤੇ ਉਸ ਵਿੱਚ ਦੋ ਲੌਂਗ ਰੱਖ ਕੇ ਵਿਸ਼ਨੂੰ ਜੀ ਦਾ ਮੰਤਰ ਬੋਲਣਾ ਹੈ। ਇਹ ਮੰਤਰ ਤੁਸੀਂ ਗਿਆਰਾਂ ਬਾਰਾਂ ਵਾਰ ਬੋਲਣਾ ਹੈ। ਤੇ ਹੁਣ ਦੋ ਲੌਂਗ ਤੁਸੀਂ ਹਲਦੀ ਦੇ ਡੱਬੇ ਵਿੱਚ ਰੱਖ ਦੇਣੇ ਹਨ ਤੇ ਡੱਬੇ ਨੂੰ ਪੀਲੇ ਕੱਪੜੇ ਵਿੱਚ ਲਪੇਟ ਲੈਣਾ ਹੈ ਤੇ ਤੁਸੀਂ ਇਸ ਦੀ ਪੋਟਲੀ ਬਣਾ ਲੈਣੀ ਹੈ। ਫਿਰ ਇਸ ਦੀ ਪੋਟਲੀ ਨੂੰ ਬਣਾ ਕੇ ਤੁਸੀਂ ਕਮਰੇ ਦੇ ਵਿੱਚ ਰੱਖ ਦੇਣਾ ਹੈ ਜਿੱਥੇ ਤੁਸੀਂ ਜ਼ਿਆਦਾ ਸਮਾਂ ਬਿਤਾਉਂਦੇ ਹੋ। ਬਸ ਇਹ ਉਪਾਅ ਤੁਸੀਂ ਵੀਰਵਾਰ ਦੇ ਦਿਨ ਹੀ ਕਰਨਾ ਹੈ। ਮੰਨ ਕੇ ਚੱਲੋ ਕਿ ਜਿਹੜੀ ਹਲਦੀ ਦੇ ਡੱਬੇ ਵਿੱਚ ਜੋ ਲੌਂਗ ਸਨ ਉਹ ਤੁਹਾਡੇ ਹਰ ਪ੍ਰਕਾਰ ਦੇ ਦੋਸ਼ਾਂ ਨੂੰ ਖਤਮ ਕਰ ਦੇਣਗੇ। ਲੌਂਗ ਜਦੋਂ ਵੀ ਵਿਸ਼ਨੂੰ ਜੀ ਦੀ ਪੂਜਾ ਵਿੱਚ ਵਰਤੇ ਜਾਂਦੇ ਹਨ, ਉਹ ਪੂਜਾ ਉਹਨਾਂ ਦੇ ਗੁਣਾਂ ਨਾਲ ਸਿੱਧ ਹੋ ਜਾਂਦੀ ਹੈ। ਇਹ ਲੌਂਗ ਅਭਿਮੰਤਰ ਹੋ ਚੁੱਕੇ ਹਨ ਤੇ ਇਸ ਤੋਂ ਬਾਅਦ ਰਾਹੂ ਤੇ ਕੇਤੂ ਦਾ ਸਾਥ ਤੁਹਾਨੂੰ ਮਿਲ ਜਾਵੇਗਾ। ਦੂਸਰਾ ਉਪਾਅ ਜਿਹੜਾ ਤੁਹਾਨੂੰ ਦੱਸਣ ਵਾਲੇ ਹਾਂ ਜੀ, ਘਰ ਦੀ ਬਰਕਤ ਦਾ ਮਹਾ ਉਪਾਅ ਹੈ। ਦੋਸਤੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਘਰ ਵਿੱਚ ਪੈਸੇ ਦੀ ਕਦੇ ਵੀ ਕਮੀ ਨਾ ਆਵੇ, ਤਾਂ ਫਿਰ ਸ਼ੁੱਕਰਵਾਰ ਸੂਰਜ ਡੁੱਬਣ ਤੋਂ ਪਹਿਲਾਂ ਹਲਦੀ ਦਾ ਲੇਪ ਬਣਾਉਣਾ ਹੈ ਤੇ ਹਲਦੀ ਦਾ ਲੇਪ ਬਣਾਉਣ ਤੋਂ ਬਾਅਦ ਘਰ ਦੀ ਮੁੱਖ ਦਵਾਰ ਦੇ ਉੱਪਰ ਤੁਸੀਂ ਸਵਾਸਤਿਕ ਦਾ ਚਿੰਨ੍ਹ ਬਣਾ ਦੇਣਾ ਹੈ। ਸਿਰਫ ਇਹ ਉਪਾਅ ਤੁਸੀਂ ਵੀਰਵਾਰ ਦੇ ਦਿਨ ਹੀ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਭਗਵਾਨ ਵਿਸ਼ਨੂੰ ਦੀ ਕਿਰਪਾ ਤੁਹਾਡੇ ਤੇ ਬਣੀ ਰਹੇਗੀ। ਤੁਹਾਡੇ ਘਰ ਦੀ ਬਰਕਤ ਦੇ ਉੱਤੇ ਤੁਹਾਡੀ ਸਕਾਰਾਤਮਕ ਊਰਜਾ ਦਾ ਵਾਸ ਹੋ ਜਾਵੇਗਾ। ਅਗਲਾ ਉਪਾਅ ਹੈ ਜੀ ਤੁਹਾਡੇ ਦੁਰਭਾਗੇ ਤੋਂ ਖਹਿੜਾ ਛਡਾਉਣ ਦਾ। ਜੇਕਰ ਦੁਰਭਾਗੇ ਤੁਹਾਡੇ ਪਿੱਛੇ ਪਿਆ ਹੋਇਆ ਹੈ ਤਾਂ ਤੁਸੀਂ ਇੱਕ ਦਿਨ ਲਗਾਤਾਰ ਕੀ ਕਰਨਾ ਹੈ? ਜੇ ਤੁਹਾਨੂੰ ਲੱਗੇ ਕਿ ਤੁਹਾਡਾ ਬੁਰਾ ਸਮਾਂ ਚੱਲ ਰਿਹਾ ਹੈ, ਦੁਰਭਾਗੇ ਪਿੱਛੇ ਪੈ ਚੁੱਕਾ ਹੈ, ਤਾਂ ਬਸ ਇੱਕ ਬਾਲਟੀ ਪਾਣੀ ਲੈਣਾ ਹੈ ਤੁਸੀਂ, ਉਹ ਵੀ ਸਵੇਰ ਦੇ ਸਮੇਂ। ਉਸ ਵਿੱਚ ਇੱਕ ਚਮਚ ਤੁਸੀਂ ਹਲਦੀ ਪਾਉਣੀ ਹੈ, ਉਸ ਨਾਲ ਤੁਸੀਂ ਨਹਾ ਲੈਣਾ ਹੈ। ਇਹ ਉਪਾਅ ਤੁਸੀਂ ਲਗਭਗ ਇੱਕੀ ਦਿਨ ਦੇ ਲਈ ਕਰਨਾ ਹੈ। ਤੁਹਾਡਾ ਜਿਹੜਾ ਵੀ ਮਾੜਾ ਸਮਾਂ ਹੋਵੇਗਾ ਉਹ ਤੁਹਾਡੇ ਤੋਂ ਖਤਮ ਹੋ ਜਾਵੇਗਾ ਤੇ ਭਗਵਾਨ ਵਿਸ਼ਨੂੰ ਦੀ ਕਿਰਪਾ ਦੇ ਨਾਲ ਤੁਹਾਡੀ ਕਿਸਮਤ ਹੀ ਬਦਲ ਜਾਵੇਗੀ। ਅਗਲਾ ਉਪਾਅ ਹੈ ਜੀ ਧਨ ਪ੍ਰਾਪਤੀ ਦਾ ਉਪਾਅ। ਦੋਸਤੋ, ਜੇਕਰ ਤੁਸੀਂ ਧਨ ਦੀ ਵਰਖਾ ਆਪਣੇ ਘਰ ਵਿੱਚ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਲਈ ਵੀ ਤੁਹਾਡੇ ਲਈ ਨਵੇਂ ਰਸਤੇ ਖੁੱਲ੍ਹ ਜਾਣਗੇ, ਕਿਉਂਕਿ ਤੁਹਾਨੂੰ ਸਾਕਸ਼ਾਤ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਵੀ ਮਿਲ ਜਾਵੇਗਾ। ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਸੀਂ ਚਮਤਕਾਰ ਦੇਖਣਾ ਹੈ। ਇਹ ਪੰਜ ਸ਼ੁੱਕਰਵਾਰ ਲਗਾਤਾਰ ਤੁਹਾਨੂੰ ਉਪਾਅ ਕਰਨਾ ਪਵੇਗਾ। ਤੁਹਾਡੇ ਜੀਵਨ ਦੇ ਵਿੱਚ ਧਨ ਦਾ ਆਗਮਨ ਤੇਜ਼ੀ ਦੇ ਨਾਲ ਹੋਣਾ ਸ਼ੁਰੂ ਹੋ ਜਾਵੇਗਾ। ਪੰਜ ਸ਼ੁੱਕਰਵਾਰ ਤੱਕ ਤੁਸੀਂ ਤਾਸਮਿਕ ਭੋਜਨ ਬਿਲਕੁਲ ਵੀ ਨਹੀਂ ਕਰਨਾ। ਤਾਸਮਿਕ ਭੋਜਨ ਦਾ ਮਤਲਬ ਕਿ ਤੁਸੀਂ ਸ਼ਰਾਬ, ਅੰਡਾ, ਮੀਟ ਵਗੈਰਾ ਬਿਲਕੁਲ ਵੀ ਨਹੀਂ ਖਾਣਾ। ਫਿਰ ਤੁਸੀਂ ਪਹਿਲੇ ਸ਼ੁੱਕਰਵਾਰ ਇੱਕ ਡੱਬਾ ਲੈਣਾ ਹੈ ਜੋ ਪਹਿਲਾਂ ਕਦੇ ਵੀ ਤੁਸੀਂ ਇਸਤੇਮਾਲ ਨਾ ਕੀਤਾ ਹੋਵੇ। ਉਸ ਨੂੰ ਤੁਸੀਂ ਪੂਰਾ ਹੀ ਹਲਦੀ ਦੇ ਨਾਲ ਭਰ ਲੈਣਾ ਹੈ। ਫਿਰ ਇਸ ਡੱਬੇ ਨੂੰ ਪੂਰਾ ਹਲਦੀ ਦੇ ਨਾਲ ਭਰ ਕੇ ਇਸ ਵਿੱਚ ਦੋ ਇਲਾਚੀਆਂ ਰੱਖਣੀਆਂ ਹਨ ਤੇ ਇਹ ਸ਼ੁੱਕਰ ਗ੍ਰਹਿ ਦਾ ਕਾਰਕ ਮੰਨੀ ਜਾਂਦੀ ਹੈ। ਨਿਰੰਤਰ ਮਾਤਾ ਲਕਸ਼ਮੀ ਦੇ ਹੱਥ ਵਿੱਚ ਹੁੰਦਾ ਹੈ। ਜਿਸ ਵਿਅਕਤੀ ਦਾ ਸ਼ੁੱਕਰ ਗ੍ਰਹਿ ਮਜ਼ਬੂਤ ਹੁੰਦਾ ਹੈ ਤੇ ਜਿਸ ਵਿਅਕਤੀ ਦਾ ਸ਼ੁੱਕਰ ਗ੍ਰਹਿ ਮਜ਼ਬੂਤ ਹੋਣ ਦੇ ਨਾਲ ਉਸਦੇ ਜੀਵਨ ਵਿੱਚ ਧਨ ਦੀ ਵਰਖਾ ਜ਼ਰੂਰ ਹੁੰਦੀ ਹੈ। ਹਲਦੀ ਦਾ ਡੱਬਾ ਲੈਣਾ ਹੈ ਤੇ ਦੋ ਇਲਾਚੀਆਂ ਉਸ ਵਿੱਚ ਰੱਖ ਦੇਣੀਆਂ ਹਨ। ਸ਼ੁੱਕਰਵਾਰ ਦੇ ਦਿਨ ਤੁਸੀਂ ਉਸ ਤੋਂ ਬਾਅਦ ਮਾਤਾ ਲਕਸ਼ਮੀ ਦੀ ਪੂਜਾ ਕਰਨੀ ਹੈ। ਮਾਤਾ ਲਕਸ਼ਮੀ ਜੀ ਦੀ ਤਸਵੀਰ ਦੇ ਮੂਹਰੇ ਤੁਸੀਂ ਇਹ ਡੱਬਾ ਰੱਖ ਦੇਣਾ ਹੈ ਤੇ ਫਿਰ ਤੁਸੀਂ ਉਸ ਤਸਵੀਰ ਦੇ ਸਾਹਮਣੇ ਦੇਸੀ ਘਿਓ ਦਾ ਦੀਵਾ ਜਗਾਉਣਾ ਹੈ ਤੇ ਦੋ ਇਲਾਚੀ ਨੂੰ ਹੱਥ ਵਿੱਚ ਫੜਨਾ ਹੈ ਤੇ ਬਾਅਦ ਵਿੱਚ ਮਾਤਾ ਲਕਸ਼ਮੀ ਜੀ ਦੇ ਬੀਜ ਮੰਤਰ ਦਾ ਜਾਪ ਕਰਨਾ ਹੈ। ਇਹ ਮੰਤਰ ਦਾ ਜਾਪ ਤੁਸੀਂ ਗਿਆਰਾਂ ਵਾਰ ਕਰਨਾ ਹੈ, ਕਿਉਂਕਿ ਗਿਆਰਾਂ ਨੰਬਰ ਮਾਤਾ ਜੀ ਨੂੰ ਬਹੁਤ ਹੀ ਪਸੰਦ ਹੈ।
ਫਿਰ ਤੁਸੀਂ ਦੋ ਇਲਾਚੀਆਂ ਨੂੰ ਹਲਦੀ ਦੇ ਡੱਬੇ ਵਿੱਚ ਰੱਖ ਦੇਣਾ ਹੈ। ਫਿਰ ਇਸ ਡੱਬੇ ਨੂੰ ਚੁੱਕ ਕੇ ਤੁਸੀਂ ਆਪਣੀ ਅਲਮਾਰੀ ਦੀ ਤਿਜੋਰੀ ਵਿੱਚ ਵੀ ਰੱਖਣਾ ਹੈ ਤੇ ਅਗਲੇ ਸ਼ੁੱਕਰਵਾਰ ਫਿਰ ਦੋ ਇਲਾਚੀਆਂ ਨੂੰ ਇਸੇ ਤਰ੍ਹਾਂ ਅਭਿਮੰਤਰਿਤ ਕਰਕੇ ਡੱਬੇ ਵਿੱਚ ਪਾ ਦੇਣਾ ਹੈ ਤੇ ਲਗਾਤਾਰ ਤੁਸੀਂ ਇਹ ਉਪਾਅ ਪੰਜ ਸ਼ੁੱਕਰਵਾਰ ਕਰਨੇ ਹਨ। ਇਸ ਡੱਬੇ ਨੂੰ ਹਮੇਸ਼ਾ ਲਈ ਆਪਣੀ ਤਿਜੋਰੀ ਤੇ ਅਲਮਾਰੀ ਵਿੱਚ ਹੀ ਰੱਖਣਾ ਹੈ। ਤਾਂ ਤੁਸੀਂ ਮੰਨ ਕੇ ਚੱਲੋ ਕਿ ਜੇਕਰ ਤੁਸੀਂ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਸੀਂ ਕਰੋੜਪਤੀ ਬਣਨ ਤੋਂ ਤੁਹਾਨੂੰ ਕੋਈ ਵੀ ਨਹੀਂ ਰੋਕ ਸਕੇਗਾ। ਧੰਨਵਾਦ।